ਪੰਜਾਬ ਦੇ ਲੋਕੋ ਬੜੇ ਦੁੱਖ ਦੇ ਨਾਲ ਤੁਹਾਨੂੰ ਇਹ ਗੱਲ ਦੱਸਦਾ ਕਿ ਇੱਕ ਆਪਣੇ ਪੰਜਾਬ ਦਾ ਵਿਅਕਤੀ ਗੁੰਮਸ਼ੁਦਾ ਹੋਇਆ ਪਿਆ ਉਹਦੀ ਤੁਹਾਨੂੰ ਮੈਂ ਫੋਟੋ ਵੀ ਵਿਖਾ ਦਿੰਦਾ ਕੋਸ਼ਿਸ਼ ਕਰੋ ਕਿ ਉਹ ਵਿਅਕਤੀ ਲੱਭ ਸਕੇ ਬਹੁਤ ਜ਼ਿਆਦਾ ਜਿਹੜਾ ਕਹਿ ਲਓ ਪੰਜਾਬ ਦੇ ਵਿੱਚ ਉਹਦੇ ਪੋਸਟਰ ਬੈਨਰ ਲੱਗੇ ਪਏ ਆ ਕਿ ਅੱਜ ਲੱਭ ਜੇ ਕੱਲ ਲੱਭ ਜੇ ਪਰ ਉਹ ਲੱਭ ਨਹੀਂ ਰਿਹਾ ਤੁਹਾਨੂੰ ਮੈਂ ਪੋਸਟਰ ਦਿਖਾ ਦਿੰਨਾ ਪਹਿਲਾਂ ਤਾਂ ਗਾਂ ਆ ਜਾ ਹੌਲੀ ਹੌਲੀ ਤੁਹਾਨੂੰ ਪੋਸਟਰ ਦਿਖਾਵਾਂਗੇ ਬੜੇ ਦੁਖੀ ਹਿਰਦੇ ਨਾਲ ਇਹ ਹੋ ਰਿਹਾ ਗਵਾਚਿਆ ਬੰਦਾ ਹੋ ਰਿਹਾ ਇਹ ਢਾਈ ਸਾਲ ਹੋ ਗਏ ਢਾਈ ਸਾਲ ਦੇ ਲਗਭਗ ਹੋ ਗਏ ਹਲੇ ਤੱਕ ਸਾਨੂੰ ਲੱਭ ਹੀ ਨਹੀਂ ਰਿਹਾ ਹੁਣ ਇਹ ਕਾਹਦਾ ਬੈਨਰ ਲਾਇਆ ਸੁਣੀ ਚੱਲੋ ਹੁਣ ਮੈਂ ਜਾਣ ਕੇ ਗੱਲ ਕਹੀ ਸੀ ਕਿ ਗਵਾਚਿਆ ਗਵਾਚਿਆ ਦਾ ਕੰਮ ਹੀ ਹੋਇਆ ਪਿਆ ਇਹ ਬਣਾਇਆ 118 ਨਵੇਂ ਸਕੂਲ ਆਫ ਐਮਿਨੈਸ ਸਭ ਤੋਂ ਵੱਡੀ ਗੱਲ ਇਹ ਆ ਕਿ ਸਕੂਲ ਜਿਹੜੇ ਨਵੇਂ ਬਣਾਏ ਆ ਮੈਂ ਬਹੁਤਾ ਸਮਾਂ ਨਹੀਂ ਖਰਾਬ ਕਰਦਾ ਭਗਵੰਤ ਮਾਨ ਜੀ ਤੁਸੀਂ ਇੱਕ ਗੱਲ ਦਾ ਗੱਲ ਕਰਦੇ ਹੋ ਤੁਸੀਂ ਜਵਾਬ ਦਿਓਗੇ ਇਸ ਗੱਲ ਦਾ ਕਿ ਜਿੰਨੇ ਸਰਕਾਰੀ ਅਫਸਰ ਆ ਸਿਪਾਈ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਕਿ ਜਿਹੜੇ ਇਹਨਾਂ ਸਰਕਾਰੀ ਅਫਸਰਾਂ ਦੇ ਬੱਚੇ ਆ ਸਰਕਾਰੀ ਟੀਚਰਾਂ ਦੇ ਬੱਚੇ ਆ ਓਏ ਐਸਐਸ ਸਕੂਲ ਆਫ ਐਮੀਨਸ ਦੇ ਵਿੱਚ ਉਹਨਾਂ ਨੇ ਦਾਖਲਾ ਕਰਾ ਲਿਆ ਕੀ ਟੀਸੀ ਦੇ ਬੱਚਿਆਂ ਨੇ ਦਾਖਲਾ ਕਰਾ ਲਿਆ ਐਸਐਸਪੀ ਦੇ ਬੱਚਿਆਂ ਨੇ ਦਾਖਲਾ ਕਰਾ ਲਿਆ ਜੱਜਾ ਦੇ ਬੱਚਿਆਂ ਨੇ ਦਾਖਲਾ ਕਰਾ ਲਿਆ ਇਹ ਤੁਸੀਂ ਦੱਸੋ ਏ ਆਪ ਦੱਸੋ ਇਹ ਗੱਲ ਜੇਕਰ ਤਗੜੀਆਂ ਪੋਸਟਾਂ ਦੇ ਬੱਚਿਆਂ ਨੇ ਐਸਐਸਪੀ ਡੀਐਸਪੀ ਐਸਐਚਓ ਤਾਂ ਦੂਰ ਦੀ ਗੱਲ ਆ ਮੈਂ ਕਹਿੰਨਾ ਆ ਕਿਸੇ ਸਿਪਾਈ ਦੇ ਬੱਚੇ ਨੇ ਇੱਥੇ ਜਿਹੜੇ ਕਹ ਲੋ ਉਹ ਵੀ ਪ੍ਰਾਈਵੇਟ ਪੜਾਉਂਦੇ ਫਿਰਦੇ ਆ ਜੇਕਰ ਸਕੂਲ ਆ ਫੈਮਿਨਸ ਐਡੇ ਚੰਗੇ ਬਣ ਚੁੱਕੇ ਆ ਤੇ ਤੁਸੀਂ ਇਹ ਗੱਲ ਦਾ ਜਵਾਬ ਦਿਓ ਇਹ ਤੁਹਾਡੇ ਮਹੱਲਾ ਕਲੀਨ ਕਰ ਗਿਆ ਪੰਜਾਬ ਦੇ ਵਿੱਚ ਤਾਂ ਮਹੱਲਾ ਕਲੀਨ ਖੋਲਤੇ ਤੇ ਆਪ ਦਵਾਈ ਲੈਣ ਜਾ ਕੇ ਦਿੱਲੀ ਪੈ ਜਾਂਦਾ ਹੁਣ ਇਹ ਸਕੂਲ ਆ ਫੈਮਿਨਸ ਤੁਹਾਡੇ ਸਾਰੇ ਦੇ ਸਾਰੇ ਉਹਨਾਂ ਚਿਰ ਨੇ ਫਾਲਾ ਜਿੰਨ ਹਲੇ ਚੱਲ ਤੁਹਾਡੇ ਐਮਐਲਏ ਦੇ ਤਾਂ ਨਵੇਂ-ਨਵੇਂ ਵਿਆਹ ਹੋਏ ਆ ਹਲੇ ਤਾਂ 2-3 ਸਾਲਾਂ ਦੇ ਮਤਲਬ ਪ੍ਰਮਾਤਮਾ ਝੋਲੀਆਂ ਭਰੇ ਸੱਚੇ ਪਾਤਸ਼ਾਹ ਸੁਨੇ ਪੁੱਤਰਾਂ ਦੀ ਦਾਤ ਧੀਆਂ ਦੀ ਦਾਤ ਸਭ ਨੂੰ ਬਖਸ਼ੇ ਹੁਣੇ ਚਲੋ ਤੁਹਾਨੂੰ ਤਾਂ ਇਹ ਟਾਈਮ ਲਾ ਕੇ ਮਤਲਬ ਤੁਹਾਡੀ ਜਿਹੜਾ ਕਹਿੰਦੇ ਸਕੂਲ ਤੁਸੀਂ ਤਾਂ ਇਹ ਨਹੀਂ ਪੜਾ ਸਕਦੇ ਕੀ ਅਫਸਰਾਂ ਦੇ ਬੱਚੇ ਸਕੂਲ ਆਫ ਫੈਮਿਨਸ ਦੇ ਵਿੱਚ ਪੜ੍ਹਨੇ ਸ਼ੁਰੂ ਹੋ ਗਏ ਆ ਇਹ ਦੱਸਿਆ ਜੇ ਹੁਣ ਇਹ ਵੀ ਸੁਣ ਲੋ ਗੱਲ ਆ ਤੁਸੀਂ ਇੱਕ ਗੱਲ ਵੇਖੋ ਆ ਕਿੱਡਾ ਲੋਹਾ ਮੋਟਾ ਲਾਇਆ ਪਿਆ ਇਹ ਕਿਹੜਾ ਰੋੜਾ ਇਹ ਰੋਡ ਹੈਗਾ ਫਾਜ਼ਿਲਕਾ ਤੋਂ ਲੈ ਕੇ ਮਲੋਟ ਵਾਲਾ ਰੋੜਾ ਫਾਜ਼ਿਲਕਾ ਮਲੋਟ ਵਾਲਾ ਕਿੰਦੀ ਪਾਈਪਾਂ ਲੋਹੇ ਦੀ ਗਾਂ ਵਿਖਾ ਯਾਰ ਇੱਡਾ ਆ ਲੋਹੇ ਦੀ ਇੱਡੀ ਪਾਈਪਾਂ ਕੇ ਕਰ ਕਿਸੇ ਗਰੀਬ ਨੂੰ ਤੁਸੀਂ ਕਮਰਾ ਨਹੀਂ ਪਾ ਕੇ ਦੇ ਸਕਦੇ ਗਾਂ ਵੀ ਆ ਜਾ ਆ ਵਚਾ ਲੋ ਜੇ ਵਿਖਾ ਕੇ ਕਿੰਨੀਆਂ ਕਿੰਡੀਆਂ ਪਾਈਪਾਂ ਲੱਗੀਆਂ ਇਹ ਆ ਵੇਖੋ ਕਿੰਡੀਆਂ ਕਿੰਡੀਆਂ ਪਾਈਪਾਂ ਲੱਗੀਆਂ ਹੁਣ ਇੱਡੀਆਂ ਇੱਡੀਆਂ ਪਾਈਪਾਂ ਲਾਈਆਂ ਲੋਹੇ ਆ ਪਤਾ ਨਹੀਂ ਮੈਂ ਕਹਿੰਦਾ ਇੰਨਾ ਮਹਿੰਗਾ ਲੋਹੇ ਆ ਪਿਆ ਤੁਸੀਂ ਹਜ਼ਾਰਾਂ ਰੁਪਏ ਇੱਥੇ ਲਾਈ ਜਾਂਦੇ ਆਂ ਔਰ ਮੈਂ ਕਈ ਵਾਰ ਵੇਖਿਆ ਮੁਖਸਰ ਤੋਂ ਕੋਟਕਪੂਰਾ ਰੋਡ ਤੇ ਵੀ ਤੁਹਾਡੇ ਐਨੇ ਜਿਹੜਾ ਕਹਿ ਲੋ ਪੋਸਟਰ ਲੱਗੇ ਪਏ ਆ ਲੋਹੇ ਦੀਆਂ ਪਾਈਪਾਂ ਵਾਲੇ ਆ ਕਰੋੜਾਂ ਰੁਪਏ ਦਾ ਤੁਸੀਂ ਲੋਹਾ ਇੱਥੇ ਪਏ ਪਏ ਨੂੰ ਜੰਗਾਲ ਲੱਗ ਜਾਣੀ ਆ ਪਏ ਪਏ ਨੂੰ ਨਾਲ ਇੱਕ ਗੱਲ ਹੋਰ ਜਦੋਂ ਦਾ ਕੋਈ ਇਸ ਸਰਕਾਰੀ ਜਗ੍ਹਾ ਦੇ ਵਿੱਚ ਕੋਈ ਬੰਦਾ ਦੁਕਾਨ ਪਾਲੇ ਤੁਸੀਂ ਉਹਦੀ ਦੁਕਾਨ ਚਕਾ ਦਿੰਨੇ ਆਂ ਪ੍ਰਸ਼ਾਸਨ ਸਾਡਾ ਕਿ ਆ ਤੁਹਾਡੇ ਬੈਨਰਾਂ ਨੂੰ ਚਟਣਾ ਕਿਸੇ ਨੇ ਜੀਮ ਮਾਰਨੀ ਆ ਪੀਲੇ ਬੈਨਰ ਤੇ ਕਿਸੇ ਨੇ ਕਮਾਲ ਹੋ ਗਈ ਤੁਹਾਡੀ ਹੁਣ ਗਾਂਹ ਆ ਜੋ ਹੁਣ ਇੱਥੇ ਕੀ ਲਿਖਿਆ 872 ਮਹਾ ਆਮ ਆਦਮੀ ਕਲੀਨਿਕ ਭਗਵੰਤ ਮਾਨ ਵਾਹ ਜੀ ਵਾਹ ਸਤਿ ਸ੍ਰੀ ਅਕਾਲ ਜੀ ਆਦਾਬ ਨਮਸਕਾਰ ਜੀ ਪਾਸ਼ਾ ਜੀਓ ਤੁਹਾਡੇ ਪੋਸਟਰ ਵੇਖ ਦੇ ਘਰਾਨ ਹੋਏ ਪਏ ਆ ਤੁਹਾਡੇ ਪੋਸਟਰ ਵੇਖ ਦੇ ਘਰਾਨ ਹੋਏ ਪਏ ਆ ਹੁਣ ਅੱਜ ਦੱਕਰ ਮਹੱਲਾ ਕਲੀਨਿਕ ਬਣਾਏ ਆ ਪਹਿਲਾਂ 500 ਮਹੱਲਾ ਕਲੀਨਿਕ ਸੀ ਨੱਗ ਪੱਗ ਇਹ ਤੁਸੀਂ ਇਹ ਯਾਦ ਰੱਖੋ 150 ਕਰੋੜ ਰੁਪਏ ਦੇ ਮਹੱਲਾ ਕਲੀਨਿਕ ਬਣਾ ਦਿੱਤੇ ਆ ਤੇ ਤੁਹਾਡੇ ਮਹੱਲਾ ਕਲੀਨਿਕਾਂ ਦਾ ਫਾਇਦਾ ਕੀ ਆ ਜਿਹੜੇ ਬੰਦੇ ਨੇ ਮਹੱਲਾ ਕਲੀਨਿਕ ਬਣਾਏ ਹੋਣ ਉਸ ਬੰਦੇ ਦਾ ਇਲਾਜ ਜਾ ਕੇ ਅਪੋਲੋ ਦਿੱਲੀ ਹਸਪੀਟਲ ਦੇ ਵਿੱਚ ਹੋਵੇ ਅਜਿਡੇ ਉੱਤੇ ਕੀ ਸ਼ਰਮ ਵਾਲੀ ਗੱਲ ਹੋ ਸਕਦੀ ਆ ਅਜਿਡੇ ਉੱਤੇ ਮੈਂ ਤੁਹਾਨੂੰ ਕਿਹੜੀ ਸ਼ਰਮ ਵਾਲੀ ਗੱਲ ਦੇਵਾਂ ਦੂਜੇ ਨੰਬਰ ਤੇ ਝਾਤੀ ਮਾਰਿਆ ਜੇ ਕਿ ਚਲੋ ਪੰਜਾਬ ਦੇ 872ਵੇਂ ਮਹੱਲਾ ਕਲੀਨਿਕਾਂ ਦੇ ਵਿੱਚ ਕੋ ਇੱਧਰ ਵਿਖਾਓ ਇੱਧਰ ਇੱਧਰ ਹੱਥ ਜੋੜੀ ਖੜਾ ਹੱਥ ਤਾਂ ਤੈਨੂੰ ਅਸੀਂ ਜੋੜਦੇ ਹਾਂ ਕੋ ਮਾਰਾ ਮੋਟਾ ਸਾਡਾ ਪੈਸਾ ਲੁਕਾ ਜੇ ਆ ਪੈਸਾ ਕਿੱਥੋਂ ਆਈ ਜਾਂਦਾ ਕਿਹੜੀ ਥਾਂ ਤੋਂ ਪੈਸਾ ਲਿਆ ਰਹੇ ਆ ਮਾਨ ਸਾਹਿਬ ਉਹ ਮਾਨ ਸਾਹਿਬ ਜੀ ਹਲੋ ਮਾਨ ਸਾਹਿਬ ਆ ਤੁਹਾਡੇ 872 ਮਹੱਲਾ ਕਲੀਨਿਕ ਜਿਹੜੇ ਬਣੇ ਆ ਤੁਹਾਡਾ ਇਹਨਾਂ ਤੇ ਲਾਜ ਨਹੀਂ ਹੋ ਸਕਿਆ ਇਹ ਜਿਹੜੇ ਇੱਕ ਮਹੱਲਾ ਕਲੀਨਿਕ ਦੇ ਜਿਹੜੇ ਕਹ ਲੋ ਮੁੱਖ ਮੰਤਰੀ ਦਾ ਲਾਜ ਨਹੀਂ ਕਰ ਸਕੇ ਉਹ ਆਮ ਜਨਤਾ ਦਾ ਕਿੱਥੋਂ ਲਾਜ ਕਰ ਦੇਣਗੇ ਆਏ ਹਾਏ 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 ਕਿਹੜੇ ਕਿੱਥੇ ਰਫਤ ਲਿਖਾਵਾ ਦਿਲ ਸਾਡਾ ਚੋਰੀ ਹੋ ਗਿਆ ਹੁਣ ਤੁਸੀਂ ਰਫਤ ਪਤਾ ਨਹੀਂ ਕਿੱਥੇ ਲਿਖਾਓਗੇ ਤੁਹਾਡਾ ਵੀ ਜਿਹੜਾ ਚੋਣ ਮੈਨੀਫੈਸਟੋ ਸੀ ਉਹ ਵੀ ਚੋਰੀ ਹੋ ਗਿਆ ਨਵੇਂ ਨਵੇਂ ਮੰਤਰੀ ਬਣਾਉਣ ਤੇ ਰਹਿੰਦੇ ਆ ਤੁਸੀਂ ਇਹ ਐਡੇ ਐਡੇ ਬੈਨਰ ਲਾ ਕੇ ਤੁਸੀਂ ਕੀ ਲੋਕਾਂ ਨੂੰ ਦੱਸ ਰਹੇ ਆ ਯਾਰ ਸਮਝ ਨਹੀਂ ਆਉਂਦੀ ਉਹ ਅਸੀਂ ਵੇਖਦੇ ਰਹਿੰਦੇ ਰਹਿੰਦੇ ਸਾਡੀਆਂ ਅੱਖਾਂ ਜੀ ਵੱਜੀ ਜਾਂਦਾ ਬਸ ਚਲ ਕੋਰੀ ਪਈ ਜਾਂਦੀ ਏ ਜਿਹੜਾ ਇੰਨਾ ਕੁਝ ਬਣਾਇਆ ਮੇਰੇ ਬਾਪੂ ਨੂੰ ਮੰਗਲ ਜਿਹੜਾ ਕੱਲੋ 15 ਕ ਦਿਨ ਹੋ ਚੁੱਕੇ ਆ ਲਾਈਟ ਲੱਗੀ ਆ 11000 ਵੋਲਟ ਦੀ ਮੈਂ ਪ੍ਰਾਈਵੇਟ ਹਸਪੀਟਲ ਦਾਖਲ ਕਰਾਇਆ ਕੁਝ ਸੱਜਣਾ ਨੇ ਮਦਦ ਵੀ ਕੀਤੀ ਤੇ ਹਿਸਾਬ ਲਾ ਲਓ ਵੀ 13 13000 ਰੁਪਏ ਦੇ ਟੀਕੇ ਇੱਕ ਦਿਨ ਚ ਲੱਗਦੇ ਰਹੇ ਆ ਤੇ ਜੇਕਰ ਉਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਇਹ ਸਹੂਲਤਾਂ ਹੁੰਦੀਆਂ ਤੇ ਮੈਨੂੰ ਆਪਾਂ ਨੂੰ ਕਿਸੇ ਦੀ ਮਦਦ ਮੰਗਣ ਦੀ ਲੋੜ ਨਾ ਪੈਂਦੀ ਤੇ ਆ 100 ਮਹੱਲਾ ਕਲੀਨਿਕ ਕੀ ਦੱਸਗੇ ਤੁਹਾਨੂੰ ਹਲੇ ਆ ਕਹਿੰਦੇ ਪ੍ਰਕਾਸ਼ ਮੁਫਤ ਦਵਾਈਆਂ ਹੈ 80 ਪ੍ਰਕਾਰ ਦੀਆਂ ਦਵਾਈਆਂ ਕਿਹੜੀਆਂ ਦਵਾਈਆਂ ਕਿ ਇਹ ਦਵਾਈ ਕਾਦੀ ਆ ਤੁਹਾਡੇ ਲੀਵਰ ਦੀ ਦਵਾਈ ਮਿਲ ਜੂਗੀ ਕਹਿੰਦੇ ਸੀ ਨਾ ਲੀਵਰ ਖਰਾਬ ਆ ਚਲੋ ਕੋਈ ਗੱਲ ਨਹੀਂ ਇੱਥੇ ਤੁੱਖਾਂ ਮਿਲਦੀ ਹੈ ਫੇਰ ਮਾਨਸਾ ਮੈਨ ਮਾਨਸਾ ਉਹਨਾਂ ਦੀ ਗੱਲ ਕਰਨ ਤੋਂ ਗਵਾ ਆ ਜਾ ਮਾੜਾ ਜ ਆ ਜਾ ਇਹ ਮਾਨਸਾ ਜਿਹੜੀਆਂ 80 ਪ੍ਰਕਾਰ ਦੀਆਂ ਮੁਕਤ ਦਵਾਈਆਂ ਉਹ ਦਵਾਈ ਕਾਦੀ ਕਾਦੀ ਆ ਉਹਦੇ ਵਿੱਚ ਢਿੱਡ ਦੁਖਣ ਦੀ ਦਵਾਈ ਹੈਗੀ ਆ ਕੱਲ ਨੂੰ ਦਿੱਲੀ ਨਾਲ ਪੈ ਜਾਓ ਤੁਸੀਂ ਜਾ ਕੇ ਇਹ ਇੱਕ ਦਵਾਈ ਹੈ ਉਹ ਜੀ ਵੀ ਸਾਨੂੰ ਇਹਦੇ ਵਿੱਚ ਨਾ 81 ਪ੍ਰਕਾਰ ਦੀਆਂ ਕਰਦੇ ਇੱਕ ਦਵਾਈ ਬਿਸ਼ਰਮੀ ਦੀ ਪਾ ਦੋ ਇਹਦੇ ਵਿੱਚ ਉਹ ਬਿਸ਼ਰਮੀ ਦੀ ਦਵਾਈ ਅਸੀਂ ਲੈ ਲੈ ਕਰਾਂਗੇ ਅਸੀਂ ਚੁੱਪ ਕਰਕੇ ਬਹਿ ਜਾ ਕਰਾਂਗੇ ਨਹੀਂ ਸਾਥੋਂ ਭਰਾਵਾ ਜੇਕਰ ਤੂੰ ਸਾਨੂੰ ਸ਼ਰਮਿੰਦਗੀ ਦੀਆਂ ਗੋਲੀਆਂ ਨਾ ਖਵਾਈਆਂ ਸਾਡੇ ਅੱਗੇ ਕੱਖ ਨਹੀਂ ਰਹਿਣਾ ਮੇਰੇ ਸਹਾਰ ਦੇ ਨਾਲ 15 ਆ 20 25 ਹਜ਼ਾਰ ਰੁਪਏ ਦੇ ਇੱਥੇ ਲੋਹਿਆ ਤੁੰਨੇ ਪਿਆ ਲੋਹਿਆ ਲੱਗਿਆ ਪਿਆ ਇੱਥੇ ਥਾਂ ਥਾਂ ਤੇ ਹੋਰ ਕਈ ਥਾਵਾਂ ਤੇ ਲੋਹਿਆ ਲਾਇਆ ਪਿਆ ਇਹ ਲੋਹੇ ਦਾ ਬੈਨੀਫਿਟ ਕੀ ਆ ਕਿਸੇ ਨੂੰ ਲੋਕਾਂ ਦੇ ਮਕਾਨ ਪਵਾ ਦੋ ਤੁਹਾਡੀ ਫੋਟੋ ਟਾਂਕੇ ਕੀ ਕਹਿਣਾ ਲੋ ਤੁਸੀਂ ਕਰੋੜਾ ਰੁਪਈਆ ਦਾ ਕਰਜ਼ਾ ਚੱਕ ਲਿਆ ਗਾਂ ਯਾਰ ਇਹਦੇ ਨਾਲ ਹੀ ਗੱਲ ਕਰਦੇ ਆ ਮਾਨਸਾਹ ਹਲੋ ਮਰੇ ਥਲੇ ਤਾ ਹੋ ਇਹਨਾਂ ਨੇ ਗੱਲ ਕਿੱਥੇ ਸੋਨੇ ਕਰਦੀ ਮਾਨਸਾਹ ਜਿਹੜਾ ਤੁਸੀਂ ਕਰਜ਼ਾ ਚੱਕਿਆ ਉਹਦੀਆਂ ਤਾਂ ਕਿਸ਼ਤਾਂ ਭਰਤੀਆਂ ਚਲੋ ਇੱਧਰ ਵੀ ਦੱਸੀ ਇਹਨੇ ਜਿਹੜਾ ਮਾਨਸਾਹ ਉਹਨੇ ਮਾਨਸਾਹ ਸਾਹਿਬ ਜੀ ਜਿਹੜਾ ਤੁਸੀਂ ਕਰਜ਼ਾ ਚੱਕਿਆ ਉਹਦੀਆਂ ਤਾਂ ਕਿਸ਼ਤਾਂ ਭਰਤੀਆਂ ਜਿਹੜਾ ਪੁਰਾਣਾ ਕਰਜ਼ਾ ਸੀ ਬੇਈਮਾਨੀ ਤੁਸੀਂ ਕਰਦੇ ਨਹੀਂਗੇ ਤੇ ਤੁਸੀਂ 1 ਰੁਪਏ ਦੀ ਬੇਈਮਾਨੀ ਨਹੀਂ ਕਰਦੇ ਸਾਰਿਆਂ ਨੂੰ ਕਹਿੰਨੇ ਆ ਫਿਰ ਆ ਬੈਨਰ ਤੁਹਾਡੇ ਕੌਣ ਛਾਪ ਕੇ ਦੇਈ ਜਾਂਦਾ ਜਿਹੜਾ ਮੇਰੇ ਹਿਸਾਬ ਨਾਲ 20 25 25000 ਰੁਪਏ ਨਾਲ ਤੇ ਖਰਚਾ ਹੁੰਦਾ ਕੀ ਗੱਲ ਜਿਹੜੀ ਬਾਪੂ ਜੀ ਦੀ 25000 ਰੁਪਿਆ ਪੈਨਸ਼ਨ ਹਲੋ ਮਾਨ ਸਾਹਿਬ ਜੀ ਹਲੋ ਬੋਲੋ ਭਾਈ ਜੀ ਵੱਡ ਜੀ ਅਸੀਂ ਵੀ ਹੱਥ ਜੋੜਦੇ ਹਾਂ ਜਿਹੜਾ 25000 ਰੁਪਏ ਦੀ ਜਿਹੜੀ ਪੈਨਸ਼ਨ ਆਉਂਦੀ ਸੀ ਕੋਈ ਵਿਆਜ ਲੱਗਿਆ ਉਹਨੂੰ ਜਾਂ ਜਿਹੜੇ 3 ਲੱਖ ਦੇ ਬੂਟ ਹਲੋ ਮਾਨ ਸਾਹਿਬ ਝਾਤ ਹੀ ਨਹੀਂ ਮਾਰਦੇ ਇੱਕ ਤਾਂ ਕਿੱਥੇ ਗਰੀਬਾਂ ਦੀ ਸੁਣਦੇ ਆ ਇਹ ਜਿਹੜੇ 3 ਲੱਖ ਦੇ ਬੂਟ ਪਾਉਨੇ ਆ ਉਹ ਹੁਣ ਕੋਈ ਉਹਦੇ ਚ ਕੋਈ ਸੋਨਾ ਸੋਨਾ ਨਿਕਲਦਾ ਜਿਹਦੇ ਨਾਲ ਆ ਚੱਲੀਆਂ ਦੇ ਗੱਲ ਸੋਚਣ ਵਾਲੀ ਆ ਮਾਨ ਸਾਹਿਬ ਕਿ ਕਰਜ਼ਾ ਚੱਕਿਆ ਤੁਸੀਂ ਹਜ਼ਾਰਾਂ ਕਰੋੜਾ ਰੁਪਈਆ ਕਰਜ਼ਾ ਚੱਕ ਲਿਆ ਪੰਜਾਬ ਦੇ ਤੁਸੀਂ ਆ ਸਾਡੇ ਸਿਰ ਦੇ ਵਾਰ ਆ ਨਾ ਜਿਹੜੇ ਸਾਡੇ ਆਉਣ ਵਾਲੇ ਜਿਹੜੇ ਬੱਚਿਆਂ ਨੇ ਧਰਤੀ ਤੇ ਜਨਮ ਲੈਣਾ ਉਹਨਾਂ ਦੇ ਵੀ ਹਾਲ ਬੰਦ ਤੇ ਤੁਸੀਂ ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਤੁਸੀਂ ਉਹ ਤਾਂ ਕਹਿੰਦੇ ਹੁੰਨੇ ਸੀ ਕਿਸ਼ਤਾਂ ਭਰਤਿਆਂ ਅਸੀਂ ਵੀ ਹੱਥ ਜੋੜਦੇ ਤੁਸੀਂ ਕਹਿੰਦੇ ਹੁੰਨੇ ਆ ਕਿਸ਼ਤਾਂ ਭਰਤਿਆਂ ਪਰ ਜੇਕਰ ਉਹ ਪੈਸੇ ਦੀਆਂ ਕਿਸ਼ਤਾਂ ਭਰੀ ਜਾਂਦੇ ਆ ਫਿਰ ਆ ਬੈਨਰ ਸਪਾਉਣ ਨੂੰ ਕਿੱਥੋਂ ਲਈ ਆਉਂਦੇ ਆ ਹੈਲੋ ਮਾਨ ਸਾਹਿਬ ਆ ਮੋਰੀਆਂ ਵੀ ਕੱਢੀਆਂ ਪਿੰਨਾ ਤੁਹਾਡੇ ਬੈਨਰਾਂ ਚ ਵੀ ਹਵਾ ਹਵਾ ਪੈ ਕੇ ਪਾਟਣ ਨਾ ਤੇ ਮਾਨ ਸਾਹਵੇ ਤਾਂ ਧੁੱਪ ਲੱਗਦੀ ਐ ਤੁਹਾਨੂੰ ਸ਼ਾਮ ਸਪਹਰੇ ਧੁੱਪ ਲੱਗਣੀ ਐ ਤੁਹਾਡਾ ਰੰਗ ਕਾਲਾ ਹੋ ਜਾਣਾ ਨਾਲੇ ਆ ਬੈਨਰਾਂ ਦਾ ਰੰਗ ਪੀਲੇ ਤੋਂ ਖਰਾਬ ਹੋ ਜਾਣਾ ਤੇ ਜੇਕਰ ਇਹੀ ਜਿਵੇਂ ਤੁਸੀਂ ਆ ਕਰੋੜਾਂ ਰੁਪਈਆਂ ਦੀਆਂ ਜਿਵੇਂ ਆ ਵੇਖ ਲਓ ਲੋਕ ਕਹਣ ਕਿ ਤੇ ਐਵੇਂ ਹੀ ਕਰਦਾ ਆਹ ਦੇਖੋ ਕਿੱਡਾ ਮੋਟਾ ਲੋਹਿਆ ਲੱਗਿਆ ਇਹੀ ਹਰ ਕਿਸੇ ਮੈਂ ਕਹਿੰਨਾ ਤੁਸੀਂ ਹਜ਼ਾਰਾਂ ਕਰੋੜਾ ਰੁਪਈਆ ਜਿਹੜਾ ਲਾਉਂਗੇ ਨੇਰੇ ਸਾਹ ਨਾਲ ਤਾਂ ਕਰੋੜਾ ਰੁਪਈਆ ਲੱਗ ਜਾਣਾ ਇਹ ਕਰੋੜਾ ਰੁਪਈਆ ਦੇ ਲੋਕਾਂ ਦੇ ਮਕਾਨ ਪਾ ਦੋ ਇੱਧਰ ਹੀ ਕਹਿੰਨੇ ਆਪਾਂ ਤੁਸੀਂ ਇੱਧਰ ਨਾ ਆਪਾਂ ਉਹਨੂੰ ਗੱਲ ਕਰਕੇ ਆਪਾਂ ਮਾਨ ਸਾਹਿਬ ਜੇਕਰ ਇਹੀ ਲੋਕਾਂ ਦੇ ਕਮਰੇ ਪਵਾ ਦੋ ਤੁਹਾਨੂੰ ਸੀਸਾ ਦੇਣਗੇ ਪਰ ਹੁਣ ਤਾਂ ਸਾਡੇ ਕੋਲ ਵੱੱਡਾ ਸੀਸਾ ਨਿਕਲੀ ਜਾਂਦੀ ਹੈ ਫਿਰ ਮਾਨ ਸਾਹਿਬ ਤੁਸੀਂ ਕਹਿੰਨੇ ਆ 2 ਕਰੋੜ ਲਾਹ ਪਾਤਰੀ 2 ਕਰੋੜ ਲਾਹ ਪਾਤਰੀ ਤਾਂ ਬਣੀ ਹੋਈ ਆ ਲਾਹ ਪਾਤਰੀ ਜੋ ਕਿਸੇ ਨੂੰ ਅਜੇ ਤੱਕ ਵੀ ਚਵਾਨੀ ਨਹੀਂ ਮਿਲੀ ਤੇ ਲਾਹ ਪਾਤਰੀ ਦਾ ਫਾਇਦਾ ਕੀ ਆ ਲਾਹ ਪਾਤਰੀ ਤਾਂ ਕਾਂਗਰਸ ਵੇਲੇ ਦੀ ਚੱਲੀ ਤੁਰੀ ਆਉਂਦੀ ਆ ਵਾਹ ਮਾਨ ਸਾਹਿਬ ਵਾਹ ਲਾ ਵੇਖੋ ਜੀ ਸਕੂਲ ਆ ਫੈਮਿਨਿਸ ਵੀ ਬਣਾਤੇ ਹਲੇ ਤੱਕ ਸਰਕਾਰੀ ਅਫਸਰਾਂ ਦੇ ਬੱਚੇ ਸਕੂਲ ਆ ਫੈਮਿਨੇਸ਼ਨ ਚ ਐਡਮਿਸ਼ਨਾਂ ਨਹੀਂ ਕਰਾਈਆਂ ਔਰ ਦੂਜੇ ਪਾਸੇ 872 ਮੋਲਾ ਕਲੀਨਿਕ ਵੀ ਬਣਾਤੇ ਲਗਭਗ 150 ਕਰੋੜ ਰੁਪਏ ਦੇ ਇੱਕ ਮੁੱਖ ਮੰਤਰੀ ਦਾ ਇਲਾਜ ਨਹੀਂ ਕਰ ਸਕੇ ਮੱਲਾ ਕਲੀਨਿਕ 23 ਜ਼ਿਲ੍ਹਿਆਂ ਦੇ ਹਸਪਤਾਲਾਂ ਵਿੱਚੋਂ ਇੱਕ ਵੀ ਹਸਪਤਾਲ ਨਹੀਂ ਹੈ ਹੋ ਜਾ ਜਿਹੜਾ ਮੁੱਖ ਮੰਤਰੀ ਦਾ ਇਲਾਜ ਕਰ ਸਕੇ ਤੇ ਜਿਹੜਾ ਇੱਕ ਬੰਦੇ ਦਾ ਇਲਾਜ ਨਹੀਂ ਕਰ ਸਕਦਾ ਉਹ 3 ਕਰੋੜ ਲੋਕਾਂ ਦਾ ਇਲਾਜ ਕਿੱਥੋਂ ਕਰ ਦੂਗਾ ਛੱਡੋ ਪਰੇ ਚੱਲ ਜਗੇ ਆ ਤੀ ਤਾਂ ਵੇਖਦਾ ਲੋਹਾ ਲਾਇਆ ਮਾਰ ਕੇ ਬਿਲਡਿੰਗ ਵਾਲੇ ਨੇ ਵੀ ਪੈਸੇ ਲੈ ਹੋਣੇ ਵਿੱਚੋਂ ਬਖਾ ਇੱਥੋਂ ਕੀ ਬਖਾਉਣਾ ਆ ਵੇ ਡੰਗਾਏ ਨੇ ਵੀ ਪੈਸੇ ਲੈ ਆਉਣੇ ਆ ਆਹ ਆਹ ਆ ਭਾਈ ਯਾਰ ਕਿਤੇ ਇੱਥੇ ਇਹਦੇ ਨਾਲ ਤਾਂ ਕੋਈ ਬੱਸ ਅੱਡੇ ਹੀ ਬਣਾ ਦਿੰਦੇ ਕਿ ਮਾੜਾ ਮੋਟਾ ਕੋਈ ਬੰਦਾ ਛਾਵੇਂ ਹੀ ਬਹਿ ਜਾਂਦਾ ਐ ਸਰਦਾਰ ਵਾਹ ਵਾਹ ਜੀ ਕਰਦਾ ਹੱਥ ਹੀ ਜੁੜ ਚਲੋ ਇੰਨਾ ਫਾਇਦਾ ਤਾਂ ਹੋ ਗਿਆ ਮਾਨਸਾ ਵਾ ਇੱਥੇ ਛਾਂ ਆ ਗਈ ਤੁਹਾਡੀ ਆ ਛਾਂ ਜੀ ਆ ਗਈ ਹੈ ਚਲੋ ਆ ਬੈਠਣਾਂ ਛਾਂ ਥੋੜੀ ਥੋੜੀ ਦਿੰਦੇ ਆ ਇੱਕ ਬਠਿੰਡਿਓ ਮੈਂ ਆਇਆ ਸੀ ਦਵਾਈ ਲੈ ਕੇ ਬਾਪੂ ਦੀ ਨਰਪੋਟਾ ਸੈਂਡ ਕੀਤੀਆਂ ਸੀ ਵੀ ਦਿਮਾਗੀ ਪਰੇਸ਼ਾਨੀਆਂ ਥੋੜੀ ਜਿਹੀ ਲਾਈਟ ਦੇ ਕਾਰਨ ਦਵਾਈ ਲੈ ਕੇ ਆਈ ਜਾਵਾਂ ਤੇ ਉੱਥੇ ਜਿੱਥੇ ਜਹਾਜ਼ ਚੌਂਕਾ ਜਿਹੜਾ ਹਵਾਈ ਚੌਂਕ ਕਹ ਲਓ ਉੱਥੇ ਇਹਨਾਂ ਦੇ ਮੰਤਰੀ ਦੀ ਲੱਗੀ ਪਈ ਸੀ ਕਿ ਮੰਤਰੀ ਸੀ ਆਮ ਆਦਮੀ ਪਾਰਟੀ ਪਾਇਆ ਪਿਆ ਸੀ ਆਖੇ ਰੋਖ ਲਗਾਓ ਧਰਤੀ ਬਚਾਓ ਤੇ ਜਿਹੜਾ ਤੁਸੀਂ ਆ ਮੇਰੇ ਹਜ਼ਾਰਾਂ ਰੁਪਈਆ ਦੇ ਤੁਸੀਂ ਇਹ ਲੋਹਿਆ ਗੱਡੀ ਤੁਰੇ ਆਉਂਨੇ ਆ ਧਰਤੀ 'ਚ ਇਹ ਹਜ਼ਾਰਾਂ ਰੁਪਈਆ ਦੇ ਤੁਸੀਂ ਚੰਗੇ ਚੰਗੇ ਫਲਾਂ ਦੇ ਬੂਟੇ ਗਾੜ ਦਿੰਦੇ ਇਹਨੇ ਕੀ ਦੇਣਾ ਇਹ ਮਾਨਸਾਵੇ ਲੋਹੇ ਨੂੰ ਜੰਗਾਲ ਲੱਗ ਜਾਣੀ ਮੈਂ ਤੁਹਾਨੂੰ ਦੱਸਾਂ ਇਹ ਜੰਗਾਲ ਪੈ ਜੂਗੀ ਜਿਵੇਂ ਇਹ ਹੁਣ ਮਨਿਆ ਸਮਝ ਲਓ ਵੀ 2 ਸਾਲਾਂ ਦੇ ਵਿੱਚ ਇਹਨੇ ਵੀ ਬਰਬਾਦ ਹੋ ਜਾਣਾ ਤੇ 2 ਸਾਲਾਂ ਬਾਅਦ ਤੁਹਾਡੀ ਸਰਕਾਰ ਵੀ ਨਹੀਂ ਆਉਂਦੀ ਖੂਹ ਦੇ ਵਿੱਚ ਇੱਟ ਦੱਬੀ ਸਮਝ ਲਓ ਵੀ ਖੂਹ ਦੇ ਵਿੱਚੋਂ ਇੱਟ ਦੱਬ ਦਿੰਦਾ ਨਾ ਜਿਵੇਂ ਕੋਈ ਉਸੇ ਤਰ੍ਹਾਂ ਤੁਹਾਡੀ ਸਰਕਾਰ ਦੱਬੀ ਜਾਣੀ ਕਿਆ ਸੋਹਣੇ ਲੱਗਦੇ ਵਾਹ ਜੀ ਹੱਥ ਦੇ ਅੱਛਾ ਜੀ ਉਹ ਸੱਚੇ ਆ ਭਗਵਾਨ ਤਮਾਨ ਜੀ ਸੱਚੇ ਮੁੱਖ ਮੰਤਰੀ ਜੀ ਸਕੂਲ ਆ ਫੈਮਿਨੈਸ ਕਿਤੇ ਸਾਡੇ ਗਰੀਬਾਂ ਦੇ ਬੱਚਿਆਂ ਦੇ ਬਰੋਬਰ ਵੀ ਡੀ ਸੀ ਐਸ ਐਸ ਪੀ ਐਮ ਐਲ اے ਐਮ ਪੀ ਦੇ ਬੱਚੇ ਸਕੂਲਾਂ ਚ ਲਾ ਦੋ ਤਾਂ ਕਿੰਨੀ ਵਧੀਆ ਗੱਲ ਆ ਯਾਰ ਨਾਲੇ ਫਾਈਲ ਕਾਚ ਵੀ ਤੁਸੀਂ ਬਣਾਈ ਆ ਸਕੂਲ ਆ ਫੈਮਿਨੈਸ ਸਹਿਰਾ ਅਮ੍ਰਿਤਸਰ ਤੁਸੀਂ ਇਹ ਬਣਾਈ ਕਰਿਆ ਸਾਡਾ ਫਾਇਲ ਕਦੇ ਨਾ ਰੋਸ਼ਨ ਕਰਦੇ ਕੰਮ ਸੇ ਕੰਮ ਅੱਛਾ ਉਹ ਟੀਚਰ ਵਿਖਾਈ ਨਹੀਂ ਖਾਲੀ ਮੇਜ਼ ਹੀ ਰੱਖਦੇ ਉੱਥੇ ਜੇਕਰ ਮਹਾਰਾਜ ਤੁਸੀਂ ਇਹ ਹੀ ਕਰੋੜਾ ਰੁਪਈਆ ਦੇ ਜਿਹੜੇ ਸਾਡੇ ਟੀਚਰ ਜਿਹੜੇ ਤੁਹਾਡੇ ਤੋਂ ਲਾਠੀ ਚਾਰਜ ਕਰਾਉਂਦੇ ਫਿਰਦੇ ਆ ਕੱਚੇ ਇਤਹਾਪਕ ਹੋ ਗਏ ਜਾਂ ਜਿਹੜੇ ਈਟੀਟੀ ਕਰੀ ਫਿਰਦੇ ਆ ਉਹਨਾਂ ਨੂੰ ਨੌਕਰੀਆਂ ਦੇ ਦਿੰਦੇ ਇਹਨਾਂ ਪੈਸਿਆਂ ਦੀਆਂ ਪਰ ਇਹਨਾਂ ਤੁਸੀਂ ਫਿਰ ਦਿਖਾਵਾ ਨਹੀਂ ਨਾ ਹੋਣਾ ਸੀ ਇਹ ਜੀ ਬੈਨਰਾਂ ਤੇ ਪੈਸਾ ਬਹੁਤ ਲੱਗ ਰਿਹਾ ਪਰ ਸਰਕਾਰ ਲੋਕਾਂ ਦੇ ਪੈਸਾ ਨਹੀਂ ਲਾ ਰਹੀ ਚਲੋ ਤੁਸੀਂ ਵੀ ਕੋਸ਼ਿਸ਼ ਕਰਿਆ ਜੇ ਲੱਭ ਸਕਣ ਇਹ ਅਸਲ ਚ ਤਾਂ ਇਹਨਾਂ ਦਾ ਜਿਹੜਾ ਕੱਲ ਉਹਨਾਂ ਜਿਹੜਾ ਰੋਡ ਮੈਪ ਸੀ ਉਹ ਚੋਰੀ ਹੋ ਗਿਆ ਹੁਣ ਰੱਬ ਤੋਂ ਵੀ ਪਤਾ ਨਹੀਂ ਕਿੱਥੇ ਲਖਾਉਂਗੇ ਛੱਡੋ ਪਰੇ ਆਪਾਂ ਚੱਲ ਗਏ ਇਹਨਾਂ ਨੇ ਕਿਹੜਾ ਗੱਲ ਸਮਝਣੀ ਹੈ ਮਾਨ ਸਾਹਿਬ ਜਿੰਨੇ ਨਿਮਰਤਾ ਨਾਲ ਤੁਸੀਂ ਹੱਥ ਜੋੜੀ ਬੈਠੇ ਨੇ ਇਤੋਂ ਜ਼ਿਆਦੇ ਖੁਸ਼ੀ ਦੇ ਨਾਲ ਤੁਹਾਨੂੰ ਲੋਕਾਂ ਨੇ 92 ਸੀਟਾਂ ਜਿਤਾ ਕੇ ਦਿੱਤੀਆਂ ਤੇ ਮਾਫੀ ਚਾਹੁੰਨਾ ਤੁਸੀਂ 92 ਸੀਟਾਂ ਦਾ ਨਾ ਮੁੱਲ ਨਹੀਂ 모ੜਿਆ ਕੋਈ ਲੋਕਾਂ ਦਾ ਨਹੀਂ ਸਵਾਰਿਆ ਸਵਾਏ ਕਰਜ਼ਾ ਚੜਾਉਣ ਤੋਂ ਹੁਣ ਐਡੇ ਐਡੇ ਬੈਨਰ ਕਰਨੇ ਕੀ ਸੀ ਕਮਾਲ ਹੋ ਗਈ ਤੁਹਾਡੀ ਇਹ ਜਿੰਨੇ ਮਰਜੀ ਤੁਸੀਂ ਬੈਨਰ ਲਾ ਦਿਓ ਇਹ ਸਰਕਾਰ ਦੁਬਾਰਾ ਔਖੀ ਬਣੂਗੀ ਤੁਹਾਡੀ ਇਹ ਬੇਨਤੀ ਸਮਝੋ ਜੇ ਹੁਣ ਤਾਂ ਜਿਵੇਂ ਕੋਈ ਸਿਆਣਿਆਂ ਦੇ ਘਰੇ ਸਿਆਣਿਆਂ ਦੀ ਗੱਲ ਨਾ ਵੀ ਉਹਨੇ ਇੱਕ ਬੈਨਰ ਹੋਰ ਵੀ ਲਾਓ ਕਿ ਜ਼ੀਰੋ ਦੀ ਖੋਜ ਸਾਡੀ ਸਰਕਾਰ ਰਸਤੇ ਹੋਈ ਸੀ ਬਾ ਜ਼ੀਰੋ ਦਿੱਤੀ ਤੁਨਾਂ ਬਾਏ ਪੰਜਾਬ ਦੇ ਲੋਕੋ ਇਹ ਬਹੁਤ ਜ਼ਿਆਦੇ ਲੱਗੇ ਪਏ ਆ ਜਿਹੜੇ ਪੋਸਟਰ ਲੱਗੇ ਪਏ ਨਾ ਬਾਈਨਰ ਲੋਹੇ ਦੀਆਂ ਪਾਈਪਾਂ 'ਤੇ ਬਹੁਤ ਜ਼ਿਆਦੇ ਲੱਗੇ ਆ ਮੁਕਸਰ ਤੋਂ ਕੋਟਕਪੂਰਾ ਰੋਡ ਜਾਉਂਗੇ ਉੱਥੇ ਵੀ ਲੱਗੇ ਪਏ ਆ ਹਰ ਰੋੜਾਂ 'ਤੇ ਲੱਗੇ ਪਏ ਆ ਆ ਮੇਰੇ ਹਿਸਾਬ ਨਾਲ ਜਿੱਡੀਆਂ ਮੋਟੀਆਂ ਪਾਈਪਾਂ ਪਾਂਗਾਂ ਪਿੰਗਾਂ ਇਹ 20-25000 ਦੀਆਂ ਪਾਈਪਾਂ ਹੋਣਗੀਆਂ ਉਹੀ 20-25000 ਰੁਪਿਆ ਜਿਹੜਾ ਇਹਨਾਂ ਨੇ ਕਰੋੜਾਂ ਰੁਪਿਆ ਲਾਉਣਾ ਇਹੀ ਕਰੋੜਾਂ ਰੁਪਿਆ ਦੇ ਗਰੀਬ ਲੋਕਾਂ ਦੇ ਮਕਾਨ ਪੈਂਦੇ ਸੀ ਬਾਕੀ ਤੁਸੀਂ ਸਮਝਦਾਰ ਹੋ ਚੰਗਾ ਮਾਨ ਸਾਹਿਬ ਲਾਓ ਲਾਓ ਪੋਸਟਰ ਲਾਓ ਤੁਸੀਂ ਲੈ ਕੇ ਪੋਸਟਰਾਂ ਨਾਲ ਹੀ ਕੰਮ ਸਵਰਦੇ ਸੀ ਤੇ ਕੱਲ ਹੀ ਕੰਮ ਕਰੀ ਜਾਂਦੇ ਸੀ ਕਾਂਗਰਸੀ ਕਰੀ ਜਾਂਦੇ ਸੀ ਬੀਜੇਪੀ ਵਾਲੇ ਕਰੀ ਜਾਂਦੇ ਤੁਸੀਂ ਕਾਹਨੂੰ ਇੰਨਾ ਕਾਹਨੂੰ ਇੰਨਾ ਦੁੱਖ ਪਚਾਇਆ ਆਪਦੇ ਸਰੀਰ ਨੂੰ ਚਲੋ ਚਲੋ ਕੋਈ ਨਾ ਕੋਈ ਦੱਬੋ ਦੱਬੋ ਕੰਮ ਪੋਸਟਰਾਂ ਵਾਲਾ ਦੱਬੋ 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 ਬਹੁਤ ਚੱਲ ਗਏ ਬਈ ਦੱਬੋਂ ਰਹਿਣਨ ਕੰਮ